ਦੋਸਤੋ, ਆਹ ਨਰਸਰੀ ਹੈਗੀ ਮਾਨਸਾ ਰੋਡ ਤੇ, ਜਿੱਥੋਂ ਕਿ ਆਪਾਂ ਕਹਿ ਦਿੰਦੇ ਆਂਗੇ ਅੰਡਰਗਰਾਉਂਡ ਪੁਲ ਤੋਂ ਉਰਾਂ ਹੀ ਹੈ, ITI ਚੌਕ ਬੰਨੀ। ਤੇ ਨਰਸਰੀ ਦੇ ਵਿੱਚ ਤੁਸੀਂ ਬੂਟੇ ਦੇਖੋਗੇ, ਬੂਟੇ ਬਹੁਤ ਵਧੀਆ ਆ। ਤੁਹਾਨੂੰ ਸਾਰੇ ਦਿਖਾਉਣੇ ਆ। ਜੇ ਕਿਸੇ ਨੇ ਲੈਣਾ ਹੋਵੇ ਬੂਟਾ ਬਾਈ, ਵੱਡਾ ਵੀ ਮਿਲ ਜੂ, ਛੋਟੇ ਤੋਂ ਛੋਟਾ ਵੀ ਮਿਲ ਜੂ, ਵੱਡੇ ਤੋਂ ਵੱਡਾ ਵੀ ਬੂਟਾ ਮਿਲ ਜੂਗਾ। ਆਹ ਤੁਹਾਨੂੰ ਦਿਖਾਉਣੇ ਆਗੇ ਆਪਾਂ। ਆਪਾਂ ਬਾਈ ਤੋਂ ਲਿਆ ਗਾ ਬੂਟਾ ਚੀਕੂਆਂ ਦਾ ਤੇ ਨਾਸ਼ਪਾਤੀ ਦਾ ਬੂਟਾ ਵੀ ਪਿਆ ਹੈ। ਆਹ ਦੇਖ, ਬੂਟੇ ਇਹਨਾਂ ਤੋਂ ਵੱਡੇ ਮਿਲ ਜਾਂਦੇ ਆ। ਵਧੀਆ ਗੱਲ ਇਹ ਹੈ। ਆਹ ਦੇਖੋ, ਚਾਰੇ ਪਾਸੇ ਵੀਰੇ ਬੂਟੇ ਹੀ ਬੂਟੇ ਆ। ਇਸ ਨਰਸਰੀ 'ਚ ਆ ਕੇ ਦੇਖੋ। ਥੋੜ੍ਹਾ ਜਿਹਾ ਪੈਸੇ ਤੋਂ ਤਾਂ ਜ਼ਰੂਰ ਥੋੜ੍ਹੇ ਜਿਹੇ ਮਹਿੰਗੇ ਨੇ, ਪਰ 100-150 ਪਿੱਛੇ ਤੁਹਾਨੂੰ ਬੂਟਾ ਵਧੀਆ ਮਿਲ ਜੂ। ਆਹ ਦੇਖੋ। ਬੂਟੇ ਵਧੀਆ ਤਿਆਰ ਕੀਤੇ ਹੋਏ ਮਿਲ ਜਾਣਗੇ। ਜੇ ਕਿਸੇ ਮੇਰੇ ਵੀਰ ਨੇ ਲੈਣੇ ਆ, ਵੱਧ ਤੋਂ ਵੱਧ ਬੂਟੇ ਲਾਓ ਤੇ ਆਕਸੀਜਨ ਦੀ ਜਿਹੜੀ ਕਮੀ ਹੈ, ਉਹਨੂੰ ਪੂਰਾ ਕਰੋ, ਮਾਹੌਲ ਨੂੰ ਖੁਸ਼ਹਾਲ ਬਣਾਓ। ਆਹ ਦੇਖੋ ਵੀਰੇ, ਆਹ ਸਾਰੇ ਬੂਟੇ, ਕੁਛ ਤਾਂ ਹੈਗਾ ਸਜਾਵਟ ਵਾਲੇ ਤੇ ਫਲ ਵਾਲੇ ਬੂਟੇ ਵੀ ਇਹਨਾਂ ਕੋਲੇ ਸਾਰੇ ਨੇਗੇ। ਆਹ ਤੁਹਾਨੂੰ ਦੂਜੇ ਪਾਸੇ ਵੀ ਦਿਖਾ ਦਿੰਦੇ ਆ। ਆਪਾਂ ਐਡਾ ਵੱਡਾ ਲਿਆ, ਕੀ ਕਹਿੰਦੇ ਹੁੰਦੇ ਆ, ਚੀਕੂ। ਆਹ ਦੇਖੋ ਬਾਈ ਜੀ, ਪੂਰੀ ਘੈਂਟ ਗੱਲਬਾਤ ਆ। ਤੇ ਬਾਈ ਤੋਂ ਉਹ ਵੀ ਮਿਲ ਜਾਂਦੇ ਆ, ਜੇ ਵਿੱਚ ਲਾਉਣਾ ਹੋਵੇ ਚੀਜ਼ ਤਾਂ ਤੁਹਾਨੂੰ, ਜਿਵੇਂ ਫੁੱਲ ਬੂਟੀ ਲਗਾਉਣੀ ਹੋਵੇ, ਫੁੱਲ ਬੂਟੀਆਂ ਵਾਸਤੇ ਤੁਹਾਨੂੰ ਆਹ ਦੇਖੋ, ਜਿਨ੍ਹਾਂ ਦੇ ਵਿੱਚ ਆਪਾਂ ਲਾ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਆਹ ਦੇਖ ਟੰਗਣ ਵਾਲੇ ਵੀ।
ਆ ਦਵਾਈ ਆ ਵੀਰੇ, ਆ ਦਵਾਈ ਆ ਜੀ?
ਹਾਂਜੀ।
ਇਹ ਬੂਟਿਆਂ 'ਚ ਪਾਉਣ ਵਾਸਤੇ। ਆ ਦੇਖੋ ਬਾਈ ਜੀ, ਦਵਾਈ ਦਬੂਈ ਸਾਰਾ ਕੁਝ ਇੱਥੋਂ ਮਿਲ ਜਾਂਦਾ। ਸਾਰਾ ਸਮਾਨ A to Z। ਤੇ ਲਓ ਇਹਨਾਂ ਤੋਂ। ਆ ਦੇਖ, ਥੱਲੇ ਬੂਟੇ ਦੂਜੇ ਪਏ ਹੈਗੇ। ਦੇਖੋ ਇੱਧਰ ਬਾਈ। ਹਰ ਇੱਕ ਮਸਾਲੇਦਾਰ ਬੂਟਾ ਵੀ ਤੁਹਾਨੂੰ ਮਿਲ ਜੂ। ਤੇ ਅਮਰੂਦ, ਚੀਕੂ, ਅੰਬ, ਕਿੰਨੂ, ਸੰਤਰਾ, ਸਾਰਾ ਕੁਝ ਬਾਈ ਜੀ ਇੱਥੋਂ ਮਿਲ ਜੂਗਾ ਤੁਹਾਨੂੰ। ਤੇ ਮਾਰਿਆ ਕਰੋ ਗੇੜਾ ਫਿਰ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦਾ, ਮਾਨਸਾ ਰੋਡ ਤੇ ਜਿਹੜਾ ਅੰਡਰਗਰਾਉਂਡ ਪੁਲ ਹੈ, ਉਹ ਤੋਂ ITI ਬੰਨੀ ਰਹਿ ਜਾਂਦਾ, ਮਤਲਬ ਕਿ ਇੱਧਰਲੇ ਪਾਸੇ ਉਰਾਂ ਰਹਿ ਜਾਂਦਾ। ITI ਚੌਂਕ ਤੋਂ ਜਿਹੜਾ ਪੁਲ ਉਤਰ ਕੇ ਆਓ ਤੋਂ ਥੋੜਾ ਜਿਹਾ ਗਾਹਾਂ ਜਾ ਕੇ ਰਹਿ ਜਾਂਦਾ ਵੀਰੇ। ਤੇ ਇਹ ਸੱਜੇ ਹੱਥ ਆਉਂਦਾ, ਜੇ ਆਪਾਂ ਮਾਨਸਾ ਨੂੰ ਜਾਈਏ, ਸੱਜੇ ਹੱਥ। ਆ ਬੂਟੇ ਸਜਾਵਟ ਵਾਲੇ, ਆ ਗੱਦੀ ਘਾਹ ਬਾਈ ਜੀ, ਜੇ ਕਿਸੇ ਨੇ ਗੱਦੀ ਘਾਹ ਵੀ ਲਵਾਉਣਾ ਹੋਵੇ। ਤੇ ਇਸੇ ਦੇ ਨਾਲ ਬਾਈ ਜੀ, ਅਣਖੀ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ, ਮੇਰੇ ਵੀਰਾਂ ਨੂੰ ਦਿਲੋਂ ਸਲੂਟ ਹੈ, ਧੰਨਵਾਦ ਹੈ। ਤੁਸੀਂ ਬਹੁਤ ਜੋਰਾਂ ਸ਼ੋਰਾਂ ਨਾਲ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ ਤੇ ਹੋਰ ਵੀ ਕਰੋ। ਆਪਾਂ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ। ਵੱਧ ਤੋਂ ਵੱਧ ਤੁਹਾਨੂੰ ਬੂਟੇ ਵੀ ਲੱਗਦੇ ਦਿਖਾਉਣੇ ਆ, ਕਿਹੜਾ ਬੂਟਾ ਕਿੱਥੇ ਲੱਗ ਰਿਹਾ। ਚਲੋ ਬਾਏ ਜੀ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। Okay, bye.